ਪਿੰਡ ਬਿਲਾਸਪੁਰ ਦੀ ਸਮੂਹ ਸੰਗਤ, ਨਗਰ ਪੰਚਾਇਤ ਅਤੇ ਦੋਨੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਇਕੱਠਾ ਕੀਤਾ ਜਾ ਰਿਹਾ, ਆਪਾਂ ਕਰਦੇ ਆਂ ਗੱਲਬਾਤ ਜੀ।
ਬਸ ਠੀਕ ਹੈ।
ਪਿੰਡ ਬਿਲਾਸਪੁਰ ਦੀ ਸਮੂਹ ਨਗਰ ਪੰਚਾਇਤ ਅਤੇ ਦੋਨੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਹੜ੍ਹ ਪੀੜਤਾਂ ਲਈ ਰਾਸ਼ਨ ਇਕੱਠਾ ਕੀਤਾ ਜਾ ਰਿਹਾ, ਤੇ ਆਪਾਂ ਕਰਦੇ ਆਂ ਗੱਲ ਜੀ ਪ੍ਰਧਾਨ ਜੀ ਨਾਲ। ਹਾਂਜੀ। ਹਾਂਜੀ ਪ੍ਰਧਾਨ ਜੀ।
ਇਹਦੇ ਬਾਰੇ ਸਾਡੇ ਨਗਰ ਨੂੰ ਪਤਾ ਲੱਗਿਆ ਬਈ ਉਧਰ ਬਹੁਤ ਪਾਣੀ ਦੀ ਮਾਰ ਹੈ।
ਹਾਂਜੀ।
ਅਸੀਂ ਸਾਰੇ ਨਗਰ ਨੇ, ਬੱਚੇ ਬੱਚੀ ਨੇ, ਸਭ ਨੇ ਇਕੱਠੇ ਹੋਏ ਇੱਕ ਉਪਰਾਲਾ ਕੀਤਾ, ਹਾਂਜੀ, ਵੀ ਜਿੰਨੇ ਜੋਗੇ ਅਸੀਂ ਹੈ, ਹਾਂਜੀ, ਉਹਨਾਂ ਦੀ ਕੁਛ ਮਦਦ ਕਰੀਏ ਅਸੀਂ।
ਠੀਕ ਹੈ ਜੀ।
ਤਾਂ ਜੋ ਬੰਦਾ ਬੰਦੇ ਦੇ ਦਾਰੂ ਹੈ।
ਹਾਂਜੀ।
ਸੋ ਅਸੀਂ ਸਾਰੀ ਸੰਗਤ ਦੇ ਰਲ ਕੇ ਪਿੰਡ ਦੇ ਵਿੱਚੋਂ ਘਰ ਘਰ ਦੇ ਵਿੱਚ ਜਾ ਕੇ ਅਸੀਂ ਸ਼ਰਧਾ ਮੁਤਾਬਕ ਇਹ ਆਪਣੇ ਦਾਣੇ ਵਾਸਤੇ ਤੇ ਹਰੇ ਆਪਣੇ ਅਚਾਰ ਵਾਸਤੇ ਤੇ ਤੂੜੀ ਵਾਸਤੇ, ਹਾਂਜੀ, ਕਿਉਂਕਿ ਸਾਨੂੰ ਡੰਗਰਾਂ ਵਾਸਤੇ, ਕਿਉਂਕਿ ਸਾਨੂੰ ਉੱਥੋਂ ਮੈਸੇਜ ਆਇਆ ਸੀ ਵੀ ਸਾਡੇ ਕੋਲ ਦੂਜਾ ਰਾਸ਼ਨ ਪਾਣੀ ਬਹੁਤ ਹੈ, ਸਾਡੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ, ਸਾਡੇ ਕੋਲ ਕੋਈ ਪੱਠਾ ਨਹੀਂ ਹੈ।
ਠੀਕ ਹੈ।
ਸੋ ਅਸੀਂ ਸਾਰੀ ਸੰਗਤ ਨੇ, ਹਾਂਜੀ, ਰਾਏ ਕਰਕੇ ਇਹਦਾ ਉਪਰਾਲਾ ਕੀਤਾ।
ਹਾਂਜੀ।
ਇਹ ਅਸੀਂ ਵੱਧ ਤੋਂ ਵੱਧ ਗੁਰੂ ਦੀ ਕਿਰਪਾ ਨਾਲ, ਅਸੀਂ ਤਾਂ ਕਰਨ ਯੋਗ ਕੁਛ ਨਹੀਂ ਹੈ, ਹਾਂਜੀ, ਉਹਦੀ ਕਿਰਪਾ ਨਾਲ ਅਸੀਂ ਸਾਰੇ ਨਗਰ ਰਲ ਕੇ ਉੱਥੇ ਇਹ ਰਾਸ਼ਨ ਪਹੁੰਚਦਾ ਕਰਨਾ ਹੈ। ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਮੀਡੀਆ ਰਾਹੀਂ, ਹਾਂਜੀ, ਵੀ ਸਾਨੂੰ ਉੱਥੋਂ ਕੋਈ ਨਾ ਕੋਈ ਦੱਸਿਆ ਜਾਵੇ ਵੀ ਕਿੱਥੇ ਇਹਦੀ ਵੱਧ ਲੋੜ ਹੈ, ਤਾਂ ਜੋ ਉੱਥੇ ਪਹੁੰਚ ਸਕੀਏ ਅਸੀਂ।
ਹਾਂਜੀ। ਠੀਕ ਹੈ।
ਅਸੀਂ ਉੱਥੇ ਪਹੁੰਚਾਈਏ ਜਿੱਥੇ ਅੱਗੇ ਕੋਈ ਰਾਸ਼ਨ ਨਹੀਂ ਗਿਆ।
ਹਾਂਜੀ।
ਕਿਉਂਕਿ ਰਾਸ਼ਨ ਬਹੁਤ ਜਾ ਰਿਹਾ ਉੱਥੇ।
ਰਾਸ਼ਨ ਬਹੁਤ ਹੋ ਰਿਹਾ ਇਕੱਠਾ ਜੀ।
ਬਹੁਤ ਇਕੱਠਾ ਹੋ ਰਿਹਾ ਹੈ।
ਹਾਂਜੀ।
ਪਰ ਉਹ ਰਾਸ਼ਨ ਕਈ ਜਗ੍ਹਾ ਅਸੀਂ ਰਾਤ ਨੂੰ ਟੈਲੀਵਿਜ਼ਨ ਸੁਣਦੇ ਹਾਂ, ਇਹਨਾਂ ਕੋਲ ਹਜੇ ਕੋਈ ਪਹੁੰਚਾ ਨਹੀਂ। ਅਸੀਂ ਮੀਡੀਆ ਰਾਹੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਜੋ ਇਹ ਤੁਹਾਡਾ ਨੰਬਰ ਹੈ, ਇਹ ਤੇ ਸਾਨੂੰ ਪਤਾ ਲੱਗ ਜੇ ਵੀ ਅਸੀਂ ਰਾਸ਼ਨ ਕਿੱਥੇ ਪਹੁੰਚਾਉਣਾ ਹੈ, ਤਾਂ ਜੋ ਅਸੀਂ ਨਗਰ ਉੱਥੇ ਰੱਖ ਬਚਾ ਸਕੀਏ। ਸਾਡਾ ਇਹ ਵੱਡੀ ਸੋਚ ਹੈ।
ਹਜੇ ਵੀ ਉਹਨਾਂ ਨੂੰ ਘੱਟੋ ਘੱਟ ਮਤਲਬ ਸਾਲ 6 ਮਹੀਨੇ ਲੱਗ ਗਏ ਨੇ ਸੈੱਟ ਹੋਣ ਨੂੰ, ਹਜੇ ਉਹਨਾਂ ਨੂੰ ਚਾਹੀਦਾ 6 ਮਹੀਨੇ ਹੋਰ ਜੀ ਨਾ ਰਾਸ਼ਨ।
ਹਾਂਜੀ, ਇਹ ਕਿਰਪਾ ਕਰੇ ਮਹਾਰਾਜ।
ਹਾਂਜੀ।
ਇਹ ਉਪਰਾਲਾ ਅਸੀਂ ਸ਼ੁਰੂ ਕੀਤਾ, ਇਹ ਤੋਂ ਬਾਅਦ ਮਹਾਰਾਜ ਨੇ ਉਪਰਾਲਾ ਕਰਾਇਆ ਤਾਂ ਜ਼ਰੂਰ ਅਸੀਂ ਪਿੰਡ ਦੇ ਬੰਨਿਓ ਦੁਬਾਰਾ ਫੇਰ ਮਦਦ ਕਰਨ ਕੋਸ਼ਿਸ਼ ਕਰੇ। ਉਹ ਪ੍ਰਮਾਤਮਾ ਦੇਣ ਵਾਲਾ ਹੈ, ਉਹ ਸਾਥੋਂ ਦਾਨ ਕਰਾਵੇ, ਅਸੀਂ ਕਰਦੇ ਰਹੀਏ।
ਹਾਂਜੀ।
ਤੇ ਇਹੀ ਆਫਤ ਕਿਸੇ ਕਿਤੇ ਮਹਾਰਾਜ ਕੁਦਰਤ ਕਦੇ ਲਿਆਵੇ ਨਾ।
ਠੀਕ ਹੈ ਜੀ।
ਤੋ ਇਹੀ ਅਰਦਾਸ, ਰੱਬ ਅੱਗੇ ਇਹੀ ਅਰਦਾਸ ਬੇਨਤੀ ਕਰ ਗਿਆ ਵੀ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ, ਸਭ ਨੂੰ ਆਪਣੇ ਆਪਣੇ ਘਰਾਂ 'ਚ ਪਹੁੰਚਦੇ ਕਰ।
ਠੀਕ ਹੈ ਜੀ।
ਕਿਉਂਕਿ ਅਸੀਂ 2023 ਦੇ ਵਿੱਚ ਵੀ
ਸਰਪੰਚ ਹਰਪ੍ਰੀਤ ਸਿੰਘ ਜੀ, ਦੱਸੋ।
ਸਾਡਾ ਜੀ ਜਿੱਦਾਂ ਐਤਕੀਂ ਵਾਰ ਵੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਆ, ਇਸ ਤਰ੍ਹਾਂ ਹੀ 2023 ਚ ਵੀ ਕੀਤਾ ਸੀਗਾ ਜੀ।
ਹਾਂਜੀ। ਠੀਕ ਹੈ ਜੀ।
ਜਿੱਦਾਂ ਕਿ ਆਪਣੇ ਚਾਚਾ ਜੀ ਕਹਿ ਰਹੇ ਆ, ਪ੍ਰਧਾਨ ਜੀ, ਵੀ ਹਾਂ ਜਿੱਥੇ ਲੋੜ ਆ ਵੀ ਉੱਥੇ ਜਾਵੇ। ਸਾਡਾ ਪਹਿਲਾਂ ਜਦੋਂ ਅਸੀਂ ਲੈ ਕੇ ਗਏ ਨਾ, ਇਸ ਤਰ੍ਹਾਂ ਹੀ ਲੋਕ ਨਾ ਸੜਕਾਂ ਤੇ ਲੁਹਾ ਕੇ ਗਾਂਹ ਕਈ ਵੇਚੀ ਵੀ ਜਾਂਦੇ ਸੀ, ਕੋਈ ਕੁਛ ਕਰੀ ਜਾਂਦਾ ਸੀ, ਕੋਈ ਕੁਛ ਕਰੀ ਜਾਂਦਾ ਸੀਗਾ। ਸੇਵਾ ਭਾਵਨਾ ਲੋਕਾਂ 'ਚ ਘੱਟ ਆ, ਫੋਟੋਆਂ ਖਿਚਾਉਣ 'ਚ ਜ਼ਿਆਦਾ
ਨਹੀਂ ਸੀਗਾ, ਰਾਹ 'ਚ ਮੋੜ ਨਹੀਂ ਫੜ ਕੇ ਸਮਾਨ।
ਹਾਂ ਜੀ, ਫੋਟੋਆਂ ਖਿਚਾਉਣ 'ਚ ਜ਼ਿਆਦਾ ਨੇ, ਪਰ ਮੈਂ ਓਦਾਂ ਕੋਈ ਸੇਵਾ ਦੀ ਰੁਚੀ ਘੱਟ ਆ ਲੋਕਾਂ ਦੇ ਵਿੱਚ।
ਠੀਕ ਹੈ।
ਵਿੱਚ ਦੇਖਿਆ ਉੱਥੇ ਪਿਛਲੇ ਸਾਲ 23 'ਚ ਲੈ ਗਏ ਉਹਦੀ ਪਾਣੀ ਵਾਲੀ ਡੱਬਾ ਤੇ ਉਹ ਫੋਟੋ ਚ ਆ ਕੇ ਤੇ ਗੱਡੀ 'ਚ ਆ ਕੇ ਤੁਰ ਜਾ ਕਰੇ ਜੀ। ਅਸੀਂ ਦੇਖਦੇ ਉਹਨਾਂ ਨੂੰ ਹੈਰਾਨ ਹੁੰਦੇ ਆ ਵੀ ਇਹ ਕੋਈ ਸੇਵਾ ਹੈਗੀ, ਕਿਉਂਕਿ ਬਾਹਰਲੇ ਜਿਹੜੇ NRI ਉਹ ਇਹ ਨਹੀਂ ਦੇਖਦੇ ਵੀ ਕਿਹੜਾ ਬੰਦਾ ਸੇਵਾ ਕਰਦਾ, ਕਿਹਨੂੰ ਪੈਸੇ ਪਾਈਏ, ਕਿਹਨੂੰ ਨਾ ਪਾਈਏ। ਉਹਨਾਂ ਨੇ ਇਹ ਦੇਖਣਾ ਵੀ ਹਾਂ, ਫਲਾਣੇ ਬੰਦਾ ਸੇਵਾ ਕਰਦਾ, ਉਹ ਆ ਜੀ ਆ ਕਰੀ ਜਾਂਦਾ ਸੇਵਾ, ਉਹਨੂੰ ਪਾ ਦਿੰਦੇ ਜੀ। ਅਸੀਂ ਤਾਂ ਕਹਿੰਦੇ ਦੇਖੋ ਪਰਖੋ ਜਿਹੜਾ ਬੰਦਾ ਸੇਵਾ ਕਰਦਾ, ਕਿਉਂਕਿ ਪਿਛਲੇ ਸਾਲ ਵੀ ਸਾਨੂੰ NRIਆਂ ਨੇ ਪੈਸੇ ਪਾਏ ਆ ਜੀ। ਅਸੀਂ ਅੱਠ ਨੌ ਟਰਾਲੇ ਘੋੜੇ ਭਰ ਕੇ ਇੱਧਰ ਮੂਨਕ ਜਾਖਲ ਸਾਈਡ, ਤਰਨ ਤਾਰਨ ਸਾਈਡ ਸਾਰੇ ਲੈ ਕੇ ਗਏ ਆ ਜੀ।
ਹਾਂਜੀ।
ਐਤਕੀਂ ਵੀ ਸਾਡਾ ਸਾਰੇ ਪਿੰਡ ਦਾ ਸਹਿਯੋਗ ਆ ਜੀ, ਕੋਈ ਕੱਲਿਆਂ ਦਾ ਕਿਸੇ ਦਾ ਨਹੀਂਗਾ। ਕਮੇਟੀਆਂ ਦਾ ਲਾ ਲਓ, ਕਲੱਬਾਂ ਦਾ ਲਾ ਲਓ, ਪੁਰਾਣੀ ਨਵੀਂ ਪੰਚਾਇਤ ਦਾ ਲਾ ਲਓ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਕੰਮ ਵਿੱਢਿਆ ਜੀ। ਬਸ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਸਾਨੂੰ ਸਾਰਿਆਂ ਦਾ ਸਹਿਯੋਗ ਮਿਲੇ ਜੀ, ਅਸੀਂ ਵੱਧ ਚੜ੍ਹ ਕੇ ਸੇਵਾ ਕਰੀਏ ਜੀ। ਪਹਿਲੀ ਗੱਲ ਪਰਮਾਤਮਾ ਜਿੰਨੀ ਆਫਤ ਆ ਗਈ, ਇੱਥੇ ਤੱਕ ਹੀ ਸੀਮਤ ਰਹੇ, ਬਹੁਤ ਵਧੀਆ ਗੱਲ ਆ ਜੀ। ਪਰਮਾਤਮਾ
ਜੋ ਕਿ ਹੜ੍ਹਪੀੜਤਾਂ ਦੇ ਵਾਸਤੇ ਆਪਣੇ ਨਗਰ ਤੋਂ ਸੇਵਾ ਇਕੱਠੀ ਕੀਤੀ ਜਾਂਦੀ ਹੈ ਭਾਈ। ਸੋ ਆਪੋ ਆਪਣੀ ਸੇਵਾ ਯੋਗਦਾਨ ਸ਼ਰਧਾ ਅਨੁਸਾਰ ਸੇਵਾ ਦਾ ਹੋਈ ਸੇਵਾ ਪਹੁੰਚ ਕੀਤੀ। ਇਸ ਤਰ੍ਹਾਂ ਕਿ